ਨਿਊਜ਼ ਵੀ ਸੁਣਦੇ ਆ ਵੀ ਬਾੜ ਆਈ ਵੀ ਹੈ, ਬਾੜ ਆਈ ਵੀ ਹੈ, ਉਹ ਐਸ ਗੰਗਾ ਕਰਕੇ ਆਈ ਵੀ ਹੈ। ਗੰਗਾ ਦਾ ਜਿਹੜਾ ਪਾਣੀ ਹੈ ਬਹੁਤ ਜ਼ਿਆਦਾ ਵਧਿਆ ਵਾ। ਸੱਤ ਅਗਸਤ ਦੋ ਹਜ਼ਾਰ ਪੱਚੀ, ਦਿਨ ਵੀਰਵਾਰ, ਤੇ ਸਾਹਮਣੇ ਜਿਹੜਾ ਢਾਬਾ ਦੇਖੀ ਜਾਂਦੇ ਹੋ, ਐਸ ਦੀ ਆਪਣੀ ਪਿਛਲੀ ਰਾਤ ਹੈ ਇੱਥੇ ਬਤੀਤ ਹੋਈ ਸੀ। ਤੇ ਚਾਹ ਪਾਣੀ ਪੀ ਲਿਆ ਤੇ ਨਹਾ ਧੋ ਲਏ, ਦੰਦ ਵੀ ਆਪਾਂ ਰਗੜ ਲਏ ਆ। ਪਿੱਛੇ ਜਿਹੜੀ ਹੋਦੀ ਦੇਖੀ ਜਾਂਦੇ, ਜਿਵੇਂ ਤੁਹਾਡੇ ਨਾਲ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ ਵੀ ਟਰੱਕਾਂ ਵਾਲੇ ਆਪਣੇ ਵੀਰ ਭਰਾ ਆ ਜਿਹੜੇ ਪਰਦੇਸਾਂ 'ਚ ਏਡੇ ਏਡੇ ਗੱਡਖਾਨੇ ਲੈ ਕੇ ਤੁਰੇ ਫਿਰਦੇ ਆ, ਉਹਨਾਂ ਦਾ ਵੀ ਇੱਥੇ ਹੀ ਆਪਦਾ ਕੱਪੜਾ ਲੱਤਾ ਧੋ ਲੈਂਦੇ ਆ ਹੋਦੀਆਂ 'ਤੇ, ਤੇ ਇੱਥੇ ਹੀ ਨਹਾ ਲੈਂਦੇ ਆ। ਤੇ ਆਪਾਂ ਵੀ ਅੱਜ ਉਵੇਂ ਕੀਤਾ ਤੇ ਇੱਥੇ ਹੀ ਆਪਾਂ ਨਹਾ ਲਏ ਸੀਗੇ ਆ ਹੋਦੀ ਦੇ ਕੋਲੇ, ਤੇ ਇੱਥੇ ਹੀ ਆਪਣਾ ਇੱਕ ਇੱਕ ਲੋਅਰ ਟੀ-ਸ਼ਰਟ ਧੋ ਲਈ ਸੀਗੀ। ਤੇ ਬਾਈ ਹੋਰਿਆਂ ਦੇ ਢਾਬੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਬਾਈ ਹੋਰੀ ਕਹਿੰਦੇ ਭਾਈ ਤੁਸੀਂ ਪਿੱਛੇ ਆਪਣੇ ਫੱਟੇ ਹੈਗੇ ਆ ਤੇ ਉੱਥੇ ਲੰਮ ਲੇਟ ਹੋ ਜਾਓ, ਨਹੀਂ ਤਾਂ ਉਹ ਆਪਣਾ ਸਮਾਨ ਸੱਲਾ ਪਿਆ। ਮੈਂ ਤੇ ਨੀਸ਼ੂ ਬਾਈ ਤਾਂ ਇੱਥੇ ਲੰਮ ਲੇਟ ਹੋ ਗਏ ਸੀ ਰਾਤ, ਤੇ ਉੱਤੇ ਪੱਖਾ ਚੱਲੀ ਗਿਆ ਤੇ ਸੋਹਣੀ ਨੀਂਦ ਆਈ। ਨੀਂਦ ਵੀ ਆਉਣੀ ਸੀ, ਦੋ ਦਿਨਾਂ ਦੀ ਆਪਣੀ ਥਕਾਵਟ ਵੀ ਸੀਗੀ ਤੇ ਇੱਕ ਰਾਤ ਦਾ ਨੀਂਦਰਾ ਵੀ ਸੀਗਾ, ਇਹ ਗੱਲਬਾਤ ਸੀਗੀ। ਇਹਦੇ ਨਾਲ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਛੋਟੇ ਵੱਡਿਆਂ ਨੂੰ, ਭੈਣ ਭਰਾਵਾਂ ਨੂੰ, ਮਾਤਾ ਬਜ਼ੁਰਗ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਫਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ ਤੁਹਾਡਾ ਤਹਿ ਦਿਲੋਂ ਸਵਾਗਤ ਹੈ। ਤੇ ਆਪਾਂ ਅੱਜ ਦਾ ਜਿਹੜਾ ਸਫ਼ਰ ਆਪਣਾ, ਜਿਵੇਂ ਤੁਹਾਨੂੰ ਪਤਾ ਹੀ ਹੈ ਬਨਾਰਸ ਦੇ ਲਵੇ ਤਵੇ ਹੀ ਆਪਾਂ, ਤੇ ਉਧਰ ਨੂੰ ਆਪਾਂ ਸਫ਼ਰ ਅੱਜ ਕਰਨਾ, ਤੇ ਫਿਰ ਆਪਣਾ ਸਫ਼ਰ ਹੋਊਗਾ ਐਨ ਐਚ ਉੱਨੀ ਨੈਸ਼ਨਲ ਹਾਈਵੇ ਤੇ। ਤੇ ਇਹਦੇ ਬਨਾਰਸ ਦੇ ਤਿੰਨ ਨਾਮ ਪੈਂਦੇ ਆ, ਇਹਨੂੰ Varanasi ਵੀ ਕਹਿੰਦੇ ਆ, ਕਾਸ਼ੀਨਾਥ ਵੀ ਕਹਿੰਦੇ ਆ ਤੇ ਬਨਾਰਸ ਵੀ ਕਹਿੰਦੇ ਆ। ਤੇ ਹੁਣ ਇਸ ਟਾਈਮ ਚੱਲ ਰਿਹਾ ਹੈਗਾ Varanasi ਇਹਦਾ ਨਾਮ, ਤੁਸੀਂ ਰੋਡਾਂ ਦੇ ਉੱਤੇ ਦੇਖੋਗੇ ਲਿਖਿਆ ਹੋਇਆ। ਤੇ ਹੁਣ ਆਪਾਂ ਸਫ਼ਰਾਂ ਵਾਨੀ ਵੱਧਦੇ ਆਂ ਤੇ ਬਾਕੀ ਦੀ ਵਾਰਤਾਲਾਪ ਤੁਹਾਡੇ ਨਾਲ ਸਫ਼ਰਾਂ 'ਚ ਆਪਾਂ ਸਾਰੀ ਸਾਂਝੀ ਕਰਦੇ ਰਵਾਂਗੇ। ਆਪਾਂ ਇੱਕ ਕਿਲੋਮੀਟਰ ਹੀ ਚੱਲੇ ਸੀਗੇ ਤੇ ਰੱਬ ਕਹਿੰਦਾ ਤੁਸੀਂ ਤੇ ਨਹਾ ਲਏ ਤੇ ਮੇਰੇ ਵੱਲੋਂ ਕੌਣ ਨਵਾਊਗਾ। ਤੇ ਇਧਰੋਂ ਸ਼ਕਾਟ ਪਾਉਂਦਾ ਆਉਂਦਾ ਮੀਂਹ ਸਾਹਮਣਲੇ ਪਾਸਿਓਂ, ਦਿਖਾਉਣਾ ਤੁਹਾਨੂੰ, ਘੇਰ ਲਿਆ ਇਹ। ਇੱਥੇ ਰੁਕ ਜਾ ਸ਼ੇਰਾ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਇਹ ਗੱਲਬਾਤ ਹੈ। ਇਧਰੋਂ ਆ ਗਿਆ ਇੱਕ ਮਿੰਟ 'ਚ। ਸਾਹਮਣੇ ਨੈਸ਼ਨਲ ਹਾਈਵੇ ਆ ਜਿਹੜਾ, ਇਹਦੇ ਪਰਲੀ ਰੋਡ ਹੀ ਚੱਲਦੀ ਆ, ਉਰਲੀ ਰੋਡ ਬੰਦ ਕੀਤੀ ਵੀ ਆ, ਉਹ ਤੇ ਆਵਾਜਾਈ ਦੋਨੇ ਸਾਈਡ ਤੋਂ ਹੁੰਦੀ ਹੈ। ਉਰਲੀ ਰੋਡ ਇੱਕ ਵਾਰੀ ਬੰਦ ਕੀਤੀ ਵੀ ਹੈ। ਇਹਦੀ ਗੱਲਬਾਤ ਐਵੇਂ ਹੈ ਕਿ ਸਾਉਣ ਦਾ ਮਹੀਨਾ ਚੱਲੀ ਜਾਂਦਾ, ਕਹਿੰਦੇ ਵੀ ਪ੍ਰਯਾਗਰਾਜ ਤੋਂ ਜਿਹੜਾ ਵੀ ਕਾਵੜ ਯਾਤਰਾ ਆਉਂਦੀ ਹੈ ਤੇ ਬਨਾਰਸ ਲੈ ਕੇ ਜਾਂਦੇ ਆ ਤੇ ਉੱਥੇ ਜਾ ਕੇ ਸ਼ਿਵ ਜੀ ਦਾ ਮੰਦਿਰ ਆ, ਉੱਥੇ ਜਲ ਚੜਾਉਂਦੇ ਆ। ਤੇ ਸਾਉਣ ਦਾ ਮਹੀਨਾ ਇੱਕ ਮਹੀਨਾ ਇਹ ਰੋਡ ਇੱਕ ਸਾਈਡ ਬੰਦ ਹੀ ਰਹਿੰਦੀ ਹੈ, ਇਹ 'ਤੇ ਕੋਈ ਆਵਾਜਾਈ ਨਹੀਂ ਹੁੰਦੀ। ਜਿਹੜੇ ਕਾਵੜ ਯਾਤਰਾ ਲੈ ਕੇ ਜਾਂਦੇ ਆ, ਮੋਟਰਸਾਈਕਲ ਹੋਏ, ਗੱਡੀਆਂ ਆਈਆਂ, ਉਹਨਾਂ ਵਾਸਤੇ ਸ ਖੁੱਲ੍ਹੀ ਰਹਿੰਦੀ ਹੈ। ਤੇ ਇਹਦੇ ਉੱਤੇ ਕਹਿ ਸਕਦੇ ਹਾਂ ਆਪਾਂ ਇੱਕ ਇੱਕ ਕਿਲੋਮੀਟਰ 'ਤੇ ਪੁਲਿਸ ਵਾਲੇ ਦਸ ਦਸ ਜਾਣੇ ਬੈਠੇ ਹੁੰਦੇ ਆ ਤੇ ਇਹਦੇ ਕੋਈ ਡ- ਡਰ ਡੁੱਕਰ ਨਹੀਂ ਹੁੰਦਾ ਗਾ, ਮਤਲਬ ਕਿ ਕਹਿ ਸਕਦੇ ਹਾਂ ਸਾਉਣ ਦੇ ਮਹੀਨੇ 'ਚ ਤਾਂ ਖਾਸ ਕਰਕੇ। ਤੇ ਇੱਧਰੋਂ ਰੱਬ ਨੇ ਥੋੜ੍ਹੀ ਜਿਹੀ ਹੋਰ ਰੇਸ ਵਧਾਤੀ ਆ, ਤੁਸੀਂ ਦੇਖ ਹੀ ਸਕਦੇ ਹੋ। ਇਹ ਗੱਲਬਾਤ ਆ ਰੱਬ ਦੀ, ਤੇ ਰੱਬ ਦੇ ਮੂੰਹ ਕਨੀ ਦੇਖਦੇ ਆ ਕਦੋਂ ਹਟੂਗਾ ਤੇ ਆਪਾਂ ਫਿਰ ਅੱਗੇ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰਦੇ ਆ। ਲੋ ਜੀ, ਰੱਬ ਨੇ ਦੁਬਾਰੇ ਧੁੱਪ ਕੱਢਤੀ ਹੈ ਤੇ ਆਪਾਂ ਦੁਬਾਰੇ ਸਫ਼ਰਾਂ ਤੇ ਆਪਦੇ ਨਿਕਲ ਗਏ ਆ। ਕਹਿ ਸਕਦੇ ਹਾਂ ਅੱਧੇ ਘੰਟੇ ਦੇ ਰੱਬ ਚੰਗੀ ਝੁੱਟੀ ਲੱਗ ਗਿਆ। ਇੱਥੇ ਇੱਕ ਗੱਲ ਦੇਖੀ ਆ ਮੈਂ, ਮੀਂਹ ਪੈਂਦਾ ਤਾਂ ਬਹੁਤ ਹੈ ਪਰ ਪਾਣੀ ਪੰਜ ਕੁ ਮਿੰਟਾਂ 'ਚ ਹੀ ਜਿਹੜਾ ਗਾਇਬ ਹੋ ਜਾਂਦਾ ਹੈਗਾ। ਇਹ ਗੱਲਬਾਤ ਹੈ। ਤੇ ਜਿਵੇਂ ਸਾਡੇ ਰਾਜਸਥਾਨ 'ਚ ਜੈਸਾ ਨਾ ਇੱਥੇ ਅੱਧਾ ਘੰਟਾ ਪੈ ਕੇ ਗਿਆ ਮੀਂਹ ਹੁਣੇ ਪਿੱਛੇ ਹੀ, ਤੇ ਉੱਥੇ ਪਿਆ ਹੁੰਦਾ ਹੁਣ ਨੂੰ ਤਾਂ ਗੋਡਿਆਂ ਤੀਕਰ ਪਾਣੀ ਖੜਾ ਹੁੰਦਾ ਸ਼ਹਿਰਾਂ 'ਚ ਵੀ ਤੇ ਖੇਤਾਂ 'ਚ ਵੀ। ਇਹ ਗੱਲਬਾਤ ਆ। ਤੇ ਇੱਥੇ ਖੇਤਾਂ ਖੂਤਾਂ 'ਚ ਵੀ ਪਾਣੀ ਇੰਨਾ ਖੜਾ ਨਹੀਂ ਦਿਖਦਾ ਗਾ। ਜੈਸਾ ਨਾ ਝੋਨੇ ਲੱਗੇ ਵੇ ਤੇ ਲਗਾਤਾਰ ਮੀਂਹ ਪਈ ਜਾਂਦਾ ਹੈਗਾ, ਨਹੀਂ ਝੋਨੇ ਝੋਨੇ ਸਾਰੇ ਡੁਬੋਏ ਹੁੰਦੇ, ਤਾਰੀਆਂ ਲਾਉਂਦੇ ਹੁੰਦੇ ਵਿੱਚ ਪਾਣੀ ਦੇ। ਪਰ ਤੁਸੀਂ ਦੇਖੋਗੇ ਝੋਨਿਆਂ ਦੇ ਪਾਣੀ ਥੱਲੋਂ ਦੀ ਫਿਰਦਾ, ਝੋਨੇ ਉੱਤੋਂ ਦੀ ਦਿਖਦੇ ਆ, ਝਾਤੀ ਮਾਰਦੇ ਆ ਥੋੜ੍ਹੀ ਥੋੜ੍ਹੀ। उत्तर प्रदेश पर्यटन Varanasi में आपका स्वागत करते हैं। ਤੇ ਇੱਥੋਂ Varanasi ਸ਼ਹਿਰ ਰਹਿ ਗਿਆ ਬਾਰਾਂ ਕਿਲੋਮੀਟਰ। ਤੇ ਭਾਈ ਆ ਰੋਡ ਦੀ ਗੱਲ ਕਰੀਏ, ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਸਾਉਣ ਦਾ ਮਹੀਨਾ ਚੱਲੀ ਜਾਂਦਾ ਤਾਂ ਕਾਵੜ ਯਾਤਰਾ ਵਾਸਤੇ ਸਾਰੀ ਰੋਡ ਖਾਲੀ ਕੀਤੀ ਵੀ ਹੈ। ਇਤਿਹਾਸਿਕ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਗ Varanasi. ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਤੇ ਹੁਣ ਆਪਾਂ ਅੰਦਰ ਚੱਲਦੇ ਆਂ। ਤੇ ਸਾਰਿਆਂ ਨਾਲੋਂ ਪਹਿਲਾਂ ਆਪਣੇ ਸਾਈਕਲ ਆ ਜਿਹੜੇ ਆਪਾਂ ਅੰਦਰ ਗਰਾਊਂਡ ਲਾਤੇ ਸੀਗੇ, ਤੇ ਸਾਈਕਲ ਆਪਣੇ ਅੰਦਰ ਗਰਾਊਂਡ ਅੱਗੇ ਜਾ ਕੇ ਖੜਾਤੇ ਆ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਫਿਰ ਗੁਰਦੁਆਰੇ ਦਾ ਇਤਿਹਾਸ ਸਾਰੀ ਸੰਗਤ ਨਾਲ ਜਿਹੜਾ ਵਿਸਤਾਰ ਦੇ ਵਿੱਚ ਸਾਂਝਾ ਕਰਾਂਗੇ ਤੇ ਨਾਲੇ ਆਪ ਵੀ ਦਰਸ਼ਨ ਕਰਾਂਗੇ ਤੇ ਨਾਲੇ ਤੁਹਾਨੂੰ ਵੀ ਕਰਾਵਾਂਗੇ।
ਆਪਾਂ ਉਸ ਸ਼ਹਿਰ ਦੇ ਵਿੱਚ ਆ ਜਿਹਨੂੰ ਤਿੰਨ ਨਾਮ ਦੇ ਨਾਲ ਬੁਲਾਇਆ ਜਾਂਦਾ ਹੈ, ਕਾਸ਼ੀ, Varanasi, ਬਨਾਰਸ। ਤੇ ਇਹਨੂੰ ਤਿੰਨ ਨਾਮ ਦੇ ਨਾਲ ਕਿਉਂ ਬੁਲਾਇਆ ਜਾਂਦਾ ਹੈ? ਕਹਿੰਦੇ ਆ ਕਿ ਜਿਹੜਾ ਕਾਸ਼ੀ ਸੀਗਾ ਇਹ ਪ੍ਰਾਚੀਨ ਨਾਮ ਹੈ ਤੇ ਜਿਹੜਾ Varanasi ਹੈ ਹੁਣ ਲਿਆ ਜਾਂਦਾ ਇਸ ਟਾਈਮ। ਪੁਰਾਣਾ ਜਿਹੜਾ ਇਸ ਸ਼ਹਿਰ ਦਾ ਨਾਮ ਹੈ ਉਹ ਕਹਿੰਦੇ ਆ ਕਿ ਕਾਸ਼ੀ ਲਿਆ ਜਾਂਦਾ ਸੀਗਾ। ਤੇ ਕਾਸ਼ੀ ਨਾਮ ਹੈ ਜਿਹੜਾ ਪ੍ਰਾਚੀਨ ਕਾਲ 'ਚ ਇੱਕ ਇੱਥੇ ਰਾਜਾ ਰਹਿੰਦਾ ਸੀਗਾ, ਉਹਦਾ ਨਾਮ ਸੀ ਕਾਸ਼ੀ। ਉਸ ਦੇ ਨਾਮ ਤੇ ਹੀ ਇਸ ਸ਼ਹਿਰ ਦਾ ਨਾਮ ਹੈ ਜਿਹੜਾ ਕਾਸ਼ੀ ਪਿਆ ਸੀਗਾ। ਤੇ ਹੁਣ ਵੀ ਤਿੰਨ ਹਜ਼ਾਰ ਸਾਲ ਤੋਂ ਕਾਸ਼ੀ ਨਾਮ ਜਿਹੜਾ ਇਸ ਸ਼ਹਿਰ ਦਾ ਲਿੱਤਾ ਜਾਂਦਾ ਹੈ। ਤੇ ਪਰ ਹੁਣ ਇਸ ਟਾਈਮ ਹੈ ਜਿਹੜਾ ਨਾਮ ਹੈ ਇਸ ਦਾ Varanasi ਹੈ। ਤੇ ਪੰਦਰਾਂ ਸੌ ਛੱਪਨ ਈਸਵੀ ਨੂੰ ਇਸ ਦਾ ਨਾਮ ਹੈ ਜਿਹੜਾ ਬਦਲ ਕੇ ਕਾਸ਼ੀ ਤੋਂ Varanasi ਰੱਖ ਦਿੱਤਾ ਗਿਆ। ਤੇ Varanasi ਨਾਮ ਰੱਖਣ ਦਾ ਕਾਰਨ ਇਹ ਸੀਗਾ ਕਿ ਇੱਥੇ ਜਿਹੜਾ ਦੋ ਨਦੀਆਂ ਦਾ ਸੰਗਮ ਹੋ ਕੇ ਗੰਗਾ ਜੀ 'ਚ ਮੇਲ ਹੁੰਦਾ ਤੇ ਉਸ ਨਦੀਆਂ ਦੇ ਨਾਮ ਤੇ ਹੀ ਇਹਦਾ ਨਾਮ ਹੈ ਜਿਹੜਾ Varanasi ਰੱਖਿਆ ਸੀਗਾ। ਪਹਿਲੀ ਨਦੀ ਹੈ ਜਿਹੜੀ ਵਰੁਣਾ ਤੇ ਦੂਸਰੀ ਨਦੀ ਹੈ ਜਿਹੜੀ ਸੀ ਅੱਸੀ। ਇਹ ਦੋਨੇ ਨਦੀਆਂ ਜਿਹੜੀਆਂ ਦੇ ਨਾਮ ਤੇ ਹੀ Varanasi ਨਾਮ ਹੈ ਜਿਹੜਾ ਰੱਖਿਆ ਗਿਆ ਸੀਗਾ। ਆਪਾਂ ਇਸ ਟਾਈਮ ਉਸ ਸ਼ਹਿਰ ਦੇ ਵਿੱਚ ਆ ਜਿਹਨੂੰ ਤਿੰਨ ਨਾਮ ਦੇ ਨਾਲ ਬੁਲਾਇਆ ਜਾਂਦਾ ਹੈਗਾ, ਬਨਾਰਸ, Varanasi, ਕਾਸ਼ੀ। ਤੇ ਗੱਲ ਕਰੀਏ ਆਪਾਂ ਸ਼ਹਿਰ ਦੇ ਵਿੱਚ ਘੁੰਮਣ ਨਿਕਲੇ ਸੀ ਤੇ ਇੱਧਰੋਂ ਰੱਬ ਨੇ ਹੈ ਕਿਣ ਮਿਣ ਕਿਣ ਮਿਣ ਚਾਲੂ ਕਰਤੀ ਤੇ ਕਹਿ ਸਕਦੇ ਤਾਂ ਇਸ ਟਾਈਮ ਜਮਾਂ ਘੁਲਿਆ ਪਿਆ ਰੱਬ, ਕਾਲਾ ਘੁੱਤ ਹੋਇਆ ਪਿਆ। ਇਹਦੀ ਵੀ ਜਾਣਕਾਰੀ ਆਪਾਂ ਨਿਸ਼ੂ ਬਾਈ ਤੋਂ ਲੈਂਦੇ ਹਾਂ ਵੀ ਇੱਥੇ ਸ਼ਹਿਰ ਦੇ ਵਿੱਚ ਕੀ ਕੁਛ ਘੁੰਮਣ ਨੂੰ ਹੈਗਾ ਤੇ ਕੀ ਗੱਲਬਾਤ ਹੈ ਸ਼ਹਿਰ ਦੀ, ਤੇ ਜਾਣਕਾਰੀ ਆਪਾਂ ਨੂੰ ਨਿਸ਼ੂ ਬਾਈ ਦੇਣਗੇ। ਦੋ ਮਿੰਟ ਦੋ ਮਿੰਟ ਰੱਸੀ।
ਸਤਿ ਸ਼੍ਰੀ ਅਕਾਲ, ਹਰੇ ਕ੍ਰਿਸ਼ਨਾ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਇਸ ਟਾਈਮ ਅਸੀਂ ਖੜੇ ਹਾਂ ਸ਼ਹਿਰ ਬਨਾਰਸ ਦੇ ਵਿੱਚ, ਤੇ ਜਿਹੜਾ ਸ਼ਹਿਰ ਬਨਾਰਸ ਹੈ ਜੀ ਇਹ ਬਹੁਤ ਜ਼ਿਆਦਾ ਫੇਮਸ ਹੈ ਆਪਣੇ ਖਾਣ ਪਾਨ ਦੇ ਲਈ, ਆਪਣੀਆਂ ਸਪਿਰਚੁਅਲ ਸਾਈਟੀ ਵਾਸਤੇ, ਸਪਿਰਚੁਅਲ ਸਾਈਟਸ ਵਾਸਤੇ, ਤੇ ਆਪਣੇ ਸਭ ਤੋਂ ਪੁਰਾਣਾ ਹੋਣ ਕਰਕੇ ਇਹ ਪੂਰੇ ਵਰਲਡ ਦਾ ਸਭ ਤੋਂ ਪੁਰਾਣੇ ਸ਼ਹਿਰਾਂ ਦੇ ਵਿੱਚੋਂ ਇੱਕ ਸ਼ਹਿਰ ਹੈ ਤੇ ਇੰਡੀਆ ਦਾ ਸਭ ਤੋਂ ਪੁਰਾਣਾ ਸ਼ਹਿਰ ਹੈ ਜੀ ਆਪਣਾ ਬਨਾਰਸ। ਤੇ ਬਨਾਰਸ ਦੀ ਜੇ ਗੱਲਬਾਤ ਕਰੀਏ, ਆਪਾਂ ਇੱਥੇ ਬਹੁਤ ਜਗ੍ਹਾਵਾਂ 'ਤੇ ਘੁੰਮ ਸਕਦੇ ਹਾਂ। ਹਰੀਸ਼ ਚੰਦਰ ਘਾਟ, ਮਨੀਕਰਨਿਕਾ ਘਾਟ, ਅੱਸੀ ਘਾਟ, ਇਸਕੋਨ ਜਿਹੜਾ ਆਪਣਾ ਹੈਗਾ ਇੱਥੇ, ਰੂਪ ਗੌੜੀਆ ਮਠ, ਸਨਾਤਨ ਗੌੜੀਆ ਮਠ, ਤੇ ਇੱਥੇ ਹੋਰ ਥਾਵਾਂ ਨੇ, ਬੀ ਐਚ ਯੂ ਹੈ ਘੁੰਮਣ ਵਾਸਤੇ, ਸਾਰਨਾਥ ਹੈ ਆਪਣਾ ਇੱਥੇ, ਮਾਨਸ ਮੰਦਰ ਹੈਗਾ, ਉਹ ਘੁੰਮ ਸਕਦੇ ਹਾਂ, ਤੁਲਸੀ ਮਾਨਸ ਮੰਦਰ, ਤੇ ਹੋਰ ਬਹੁਤ ਥਾਵਾਂ ਨੇ ਇੱਥੇ ਘੁੰਮਣ ਵਾਲੀਆਂ ਜਿਹੜੀਆਂ ਅਸੀਂ ਘੁੰਮ ਘੁੰਮ ਕੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਆਪਾਂ ਅੱਜ ਥੋੜ੍ਹਾ ਜਿਹਾ ਘੱਟ ਘੁੰਮਾਂਗੇ ਕਿਉਂਕਿ ਬਰਸਾਤ ਤੇਜ਼ ਪੈ ਰਹੀ ਹੈ ਤੇ ਸਾਡੇ ਕਦਮ ਜਿਹੜੇ ਨੇ ਹੌਲੀ ਹੌਲੀ ਚੱਲ ਰਹੇ ਨੇ। ਤੇ ਆਪਾਂ ਤੁਹਾਨੂੰ ਚਾਚੀ ਜਿਹੜੀ ਗਾਲਾਂ ਕੱਢਦੀ ਹੈ ਉਹਦੀ ਆਪਾਂ ਤੁਹਾਨੂੰ ਕਚੋੜੀ ਵੀ ਖਵਾਵਾਂਗੇ, ਪਰ ਚਾਚੀ ਤਾਂ ਪੂਰੀ ਹੋ ਗਈ ਹੈ ਪਰ ਕਚੋੜੀ ਹਲੇ ਵੀ ਜਿਹੜੀ ਹੈਗੀ ਹੈ ਸਾਬਤ ਹੀ ਪਈ ਹੈ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲਬਾਤ ਕਰੀਏ, ਬੀ ਐਚ ਯੂ ਹੈ ਇੱਥੇ ਬਨਾਰਸ ਹਿੰਦੂ ਯੂਨੀਵਰਸਿਟੀ, ਉਹ ਵੀ ਜ਼ਰੂਰ ਦਿਖਾਵਾਂਗੇ। ਤੇ ਉਸ ਤੋਂ ਬਾਅਦ ਉਹਦੇ
ਇਸ ਟਾਈਮ ਕਹਿੰਦੇ ਗੰਗਾ ਦਾ ਜਿਹੜਾ ਪਾਣੀ ਆ ਬਹੁਤ ਜ਼ਿਆਦਾ ਵਧਿਆ ਹੋਇਆ ਤੇ ਇੱਕ ਹਿਸਾਬ ਨਾਲ ਵੀ ਕਹਿ ਸਕਦੇ ਹਾਂ ਆਪਾਂ ਬਾੜ੍ਹ ਵਾਲੇ ਹਾਲਾਤ ਬਣੇ ਪਏ ਹੈਗੇ ਆ। ਤੇ ਦੇਖ ਸਕਦੇ ਹੋ ਤੁਸੀਂ ਘਰਾਂ ਦੇ ਵਿੱਚ ਵੀ ਪਾਣੀ ਵੜਿਆ ਪਿਆ ਹੈਗਾ।
ਤੇ ਬਹੁਤ ਤੇਜ਼ ਚੱਲੀ ਜਾਂਦਾ ਤੇ ਅੱਗੇ ਜਾਣ ਵਾਸਤੇ ਮਨਾ ਕੀਤਾ ਹੋਇਆ ਵੀ ਭਾਈ ਅੱਗੇ ਨਹੀਂ ਜਾਣਾਗਾ, ਤੇ ਕੋਈ ਪਤਾ ਨਹੀਂ ਪਾਣੀ ਹੋਰ ਵੀ ਵੱਧ ਸਕਦਾ ਗਾ। ਤੇ ਜਿਹੜੇ ਇੱਥੋਂ ਦੇ ਲੋਕ ਆ, ਸਮਾਨਿਆ ਲੋਕ ਆ ਜਿਹੜੇ ਰਹਿਣ ਵਾਲੇ, ਉਹਨਾਂ ਨੂੰ ਆਹ ਘਰਾਂ ਚੋਂ ਬਾਹਰ ਕੱਢ ਲਿਆ ਵੀ ਭਾਈ ਇੱਥੋਂ ਬਾਹਰ ਜਾ ਵੜੋ ਤੁਸੀਂ, ਦੇਖ ਲਓ। ਤੇ ਆਪਾਂ ਹੁਣ ਇੱਥੋਂ ਪੁੱਠੇ ਚੱਲਦੇ ਹਾਂ। ਇੱਕਦਮ ਕਹਿੰਦੇ ਕਿ ਰਾਤੋਂ ਰਾਤ ਜਿਹੜਾ ਪਾਣੀ ਆਇਆ ਸੀ ਆ, ਤੇ ਪਤਾ ਵੀ ਨਹੀਂ ਲੱਗਿਆ ਕਹਿੰਦੇ ਇਹ ਪਾਣੀ ਦਾ ਵੀ ਇੰਨੀ ਤੇਜ਼ ਆਇਆ ਪਾਣੀ। ਇਹ ਕਹਿੰਦੇ ਕਿ ਰਾਤੋਂ ਰਾਤ ਪਾਣੀ ਆਇਆ ਨਾ ਇੱਕਦਮ।
ਹਾਂ, ਰਾਤ ਕਹਿੰਦੇ ਇੱਕੋ ਦਮ ਆਇਆ ਜੀ ਤੇ ਵਾਹਵਾ ਮਾੜਾ ਹਾਲ ਹੋਇਆ ਪਿਆ ਜੀ। ਤੇ ਬਸ ਆਪਣਾ ਥੋੜ੍ਹਾ ਜਿਹਾ ਮੂਡ ਇਸ ਕਰਕੇ ਖਰਾਬ ਹੋਇਆ, ਅਸੀਂ ਮਣੀਕਰਨਿਕਾ ਘਾਟ ਦੇਖਣਾ ਸੀ, ਲਾਸ਼ਾਂ ਬਲਦੀਆਂ ਹੋਈਆਂ, ਸੀਵੇ ਬਲਦੇ ਨੇ ਉੱਥੇ, ਤੇ ਉਹ ਥੋੜ੍ਹਾ ਜਿਹਾ ਆਪਾਂ ਮਿਸ ਕਰ ਦੇਵਾਂਗੇ, ਪਰ ਕੋਈ ਚੱਕਰ ਨਹੀਂ, ਬਾਬੇ ਦੀ ਕਿਰਪਾ ਨਾਲ ਹੋ ਸਕਿਆ ਤਾਂ ਜਿੰਨਾ ਵੀ ਦਿਖਾਵਾਂਗੇ ਬੈਸਟ ਹੀ ਦਿਖਾਵਾਂਗੇ। ਹਰੀ ਬੋਲ, ਹਰ ਹਰ ਮਹਾਦੇਵ।
ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਪੁੱਠੇ। ਜਿਵੇਂ ਆਪਾਂ ਪ੍ਰਯਾਗਰਾਜ ਦੀ ਗੱਲ ਕਰੀਏ, ਉੱਥੇ ਵੀ ਕਈ ਸੁਣਨ ਚ ਆਉਂਦਾ ਵੀ ਬਾੜ੍ਹ ਆਈ ਵੀ ਆ, ਉਹ ਗੰਗਾ ਕਰਕੇ ਆਈ ਵੀ ਆ। ਉੱਥੇ ਵੀ ਜਿੱਥੇ ਜਿੱਥੇ ਗੰਗਾ ਲੰਘਦੀ ਹੈ ਤੇ ਉੱਥੇ ਕਈ ਥਾਂ ਪਿੰਡਾਂ ਦੇ ਵਿੱਚ ਆਸੇ-ਪਾਸੇ ਆ ਜਿਹੜਾ ਗੰਗਾ ਕਰਕੇ ਪਾਣੀ ਵਧਿਆ ਵਾ ਤੇ ਉਹਦੇ ਕਰਕੇ ਬਾੜ੍ਹ ਆਈ ਵੀ ਆ। ਤੇ ਆਪਾਂ ਹੁਣ ਇੱਥੋਂ ਵਾਪਿਸ ਚੱਲਦੇ ਹਾਂ ਤੇ ਗੱਲ ਕਰੀਏ ਤੇ ਜਿਹੜੇ ਕਹਿ ਸਕਦੇ ਹਾਂ ਕਿ ਦੂਰੋਂ ਆਉਂਦੇ ਆ ਮਤਲਬ ਕਿ ਦਰਸ਼ਨ ਕਰਨ ਜਾਂ ਇਸ਼ਨਾਨ ਕਰਨ, ਉਹ ਇੱਥੇ ਮਤਲਬ ਕਿ ਪਿੱਛੇ ਇਸ਼ਨਾਨ ਕਰਕੇ ਜਾ ਵੜਦੇ ਆ, ਕਿਉਂਕਿ ਕਿਉਂਕਿ ਇਹਦੀ ਗੱਲ ਹੈ ਕਿ ਇਹ ਹੈ ਗੱਲਬਾਤ ਕਿ ਪਾਣੀ ਬਹੁਤ ਜ਼ਿਆਦਾ ਵਧਿਆ ਵਾ। ਆਪਾਂ ਇਸ ਟਾਈਮ ਖੜ੍ਹੇ ਹਾਂ ਸ਼੍ਰੀ ਕਾਸ਼ੀ ਵਿਸ਼ਵਨਾਥ ਮੰਦਿਰ ਦੇ ਜਮਾਂ ਮੇਨ ਗੇਟ ਕੋਲੇ। ਤੇ ਭਾਈ ਇਹ ਕਹਿੰਦੇ ਕਿ ਤੁਸੀਂ ਫੋਨ ਤੇ ਆਪਦਾ ਸਮਾਨ ਅੰਦਰ ਨਹੀਂ ਲਿਜਾ ਸਕਦੇ, ਬਾਹਰ ਜਮ੍ਹਾਂ ਕਰਾ ਸਕਦੇ ਹੋ। ਇੱਥੇ ਤੁਹਾਨੂੰ ਦਿਖਾਉਂਦੇ ਆ ਲੋਕਰ ਬਣੇ ਵੇ ਆ ਤੇ ਫ੍ਰੀ ਲੋਕਰ ਹੈ, ਕਹਿੰਦੇ ਵੀ ਇਹ 'ਚ ਆਪਦਾ ਫੋਨ, ਪਰਸਨਲ ਸਮਾਨ, ਜਿਵੇਂ ਨਿਸ਼ੂ ਬਾਈ ਕੋਲ ਬੈਗ ਆ, ਜਿਵੇਂ ਮੇਰੇ ਕੋਲ ਹੈ, ਇਹ ਚੀਜ਼ਾਂ ਇੱਥੇ ਜਮ੍ਹਾਂ ਕਰਾਉਣੀਆਂ ਪੈਂਦੀਆਂ ਤੇ ਫਿਰ ਤੁਸੀਂ ਅੰਦਰ ਜਾਣ ਦੇਣਗੇ ਤੇ ਨਹੀਂ ਤਾਂ ਨਹੀਂ। ਸਾਹਮਣੇ ਵਗਦੀ ਹੋਈ ਗੰਗਾ, ਤੇ ਜਿਹਦੀ ਗੱਲਬਾਤ ਹੁਣ ਚੈਨਲਾਂ 'ਤੇ ਖਾਸੀ ਚੱਲ ਰਹੀ ਹੈ, ਕਿਉਂਕਿ ਕਹਿ ਹੀ ਸਕਦੇ ਹਾਂ ਆਪਾਂ ਜਾਂ ਪ੍ਰਯਾਗਰਾਜ 'ਚ ਵੀ ਆਪਾਂ ਨਿਊਜ਼ਾਂ ਸੁਣ ਰਹੇ ਆ ਵੀ ਬਾੜ੍ਹ ਆਈ ਵੀ ਹੈ, ਉਹ ਇਸ ਗੰਗਾ ਕਰਕੇ ਆਈ ਵੀ ਹੈ। ਗੰਗਾ ਦਾ ਜਿਹੜਾ ਪਾਣੀ ਹੈ ਬਹੁਤ ਜ਼ਿਆਦਾ ਵਧਿਆ ਵਾ ਤੇ ਜਿਵੇਂ ਤੁਹਾਨੂੰ ਪਿੱਛੇ ਵੀ ਦਿਖਾਇਆ ਸੀ ਘਰਾਂ 'ਚ ਵੜਿਆ ਵਾ। ਤੇ ਇਸ ਟਾਈਮ ਉਹ ਗੱਲਬਾਤ ਹੈ ਕਿ ਇੱਥੇ ਜਿਹੜੀ ਕਹਿ ਸਕਦੇ ਹਾਂ ਸ਼ਰਧਾਲੂਆਂ ਦੀ ਰੋਕ ਲਾਈ ਵੀ ਹੈ ਵੀ ਅੰਦਰ ਨਹੀਂ ਜਾਣ ਦਿੰਦੇ, ਕਿਉਂਕਿ ਇਸ ਕਰਕੇ ਨਹੀਂ ਜਾਣ ਦਿੰਦੇ ਕਿ ਇਹਦੀ ਜਿਹੜੀ ਪਾਣੀ ਦੀ ਸਪੀਡ ਆ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਤੇ ਇੱਕ ਹਿਸਾਬ ਨਾਲ ਬਾੜ੍ਹ ਵਾਲੇ ਹਾਲਾਤ ਆਏ ਵੇ ਹੈ। ਤੇ ਤੁਸੀਂ ਦੇਖ ਹੀ ਸਕਦੇ ਹੋ ਪਾਣੀ ਦੀ ਸਪੀਡ ਹੈ ਜਿਹੜੀ ਸਕਰੀਨ ਦੇ ਸਾਹਮਣੇ ਵੀ ਕਿੰਨੀ ਤੇਜ਼ ਹੈ। ਨਹੀਂ ਤਾਂ ਅੱਗੇ ਉਹ ਜਿਹੜੇ ਥੰਮ ਜੇ ਦੇਖੀ ਜਾਂਦੇ ਹੋ, ਰੱਬ ਨੂੰ ਕਰਕੇ ਚੁੰਝਾਂ ਜਿਹੀਆਂ ਛੱਡ ਰੱਖੀਆਂ, ਉਹ ਤੋਂ ਅੱਗੇ ਤੱਕ ਪੌੜੀਆਂ ਦੇ ਜਾ ਕੇ ਤੇ ਜਿਹੜੇ ਸ਼ਰਧਾਲੂ ਸੀ ਇੱਥੇ ਦਰਸ਼ਨ ਕਰਨ ਆਉਂਦੇ ਸੀਗੇ, ਉੱਥੇ ਜਾ ਕੇ ਇਸ਼ਨਾਨ ਕਰਕੇ ਆਉਂਦੇ ਸੀ। ਤੇ ਹੁਣ ਉਹ ਜਿਹੜੇ ਜਗ੍ਹਾ ਉਹ ਪੂਰੀ ਬੰਦ ਕਰ ਦਿੱਤੀ ਗਈ ਹੈ। ਤੇ ਇਸ ਟਾਈਮ ਇੱਥੇ ਵੀ ਦੇਖੀਏ ਤਾਂ ਆਪਾਂ ਸ਼ਰਧਾਲੂਆਂ ਦੀ ਜਿਹੜੀ ਜਨਸੰਖਿਆ ਬਹੁਤ ਘੱਟ ਹੈ, ਕਿਉਂਕਿ ਐਸੇ ਕਰਕੇ ਹੈ ਕਿ ਸੁਣਨ ਨੂੰ ਨਿਊਜ਼ਾਂ 'ਚ ਮਿਲਦਾ ਵੀ ਹੜ੍ਹ ਆਇਆ ਹੋਇਆ ਹੈ ਤੇ ਹੜ੍ਹ ਕਰਕੇ ਵੀ ਇਹ ਚੀਜ਼ਾਂ ਬੰਦ ਕਰ ਦਿੱਤੀਆਂ ਗਈਆਂ ਤੇ ਸ਼ਰਧਾਲੂ ਵੀ ਬਹੁਤ ਘਟੇ ਵੇ ਹੈ। ਤੇ ਰੱਬ ਨੇ ਫੇਰ ਕਣੀ ਮਿਣ ਕਿਣ ਮਿਣ ਚਾਲੂ ਕਰਤੀ ਹੈ ਲੱਗਦਾ। ਗੁਰਦੁਆਰਾ ਸਾਹਿਬ ਗੁਰੂ ਬਾਗ Varanasi, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਹੁਣ ਜਿਹੜਾ Varanasi ਇਸ ਗੁ- ਸ਼ਹਿਰ ਦਾ ਨਾਮ ਹੈ ਜਿਹੜਾ ਪੁਕਾਰਿਆ ਜਾਂਦਾ ਹੈ। ਇੱਕ ਦੇ ਮੂੰਹ ਤੇ Varanasi ਚੜ੍ਹਿਆ ਹੋਇਆ ਹੈ। ਤੇ ਜਿਹੜਾ ਕਾਸ਼ੀਨਾਥ ਹੈ ਉਹ ਵੀ ਸਦੀਆਂ ਤੋਂ ਚੱਲਦਾ ਆ ਰਿਹਾ ਤੇ ਕਹਿ ਸਕਦੇ ਹਾਂ ਆਪਾਂ ਹੁਣ ਤੇ ਬਨਾਰਸ ਵੀ ਇਹਨੂੰ ਕਿਹਾ ਜਾਂਦਾ ਹੈਗਾ। ਤੇ ਆਪਾਂ ਹੁਣ ਆਪਣੇ ਸਾਥੀਆਂ ਕੋਲ ਚੱਲਦੇ ਹਾਂ। ਤੇ ਇਸ ਗੁਰਦੁਆਰਾ ਸਾਹਿਬ ਦੇ ਦੋ ਗੇਟ ਨੇ, ਤੇ ਜਿਹੜਾ ਤੁਹਾਨੂੰ ਦਿਖਾਇਆ ਉਹ ਤਾਂ ਕਹਿੰਦੇ ਆ ਕਿ ਬਹੁਤ ਘੱਟ ਖੁੱਲ੍ਹਦਾ, ਤੇ ਜਿਹੜੇ ਇਹਦੇ ਵਿੱਚ ਦੀ ਆਪਾਂ ਅੰਦਰ ਗਏ ਸੀਗੇ ਗੁਰਦੁਆਰਾ ਸਾਹਿਬ ਦੇ, ਜਿੱਥੋਂ ਦੀ ਆਪਾਂ ਸਾਈਕਲ ਪਾਰਕਿੰਗ ਥੱਲੇ ਅੰਡਰਗਰਾਊਂਡ ਲਾਏ ਸੀਗੇ, ਉਹ ਗੇਟ ਪਰਮਾਨੈਂਟ ਹੀ ਖੁੱਲ੍ਹਾ ਰਹਿੰਦਾ ਹੈਗਾ। ਤੇ ਆਪਾਂ ਹੁਣ ਵਾਪਸੀ ਚੱਲਦੇ ਹਾਂ। ਤੇ ਮੀਂਹ ਦੀ ਗੱਲ ਕਰੀਏ ਤਾਂ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ, ਹੁਣ ਵੀ ਪਈ ਜਾਂਦਾ, ਤੇ ਮੀਂਹ ਤਾਂ ਕਿਣ ਮਿਣ ਕਿਣ ਮਿਣ ਹੋਈ ਜਾਂਦੀ ਹੈ। ਦੇਖ ਸਕਦੇ ਤੁਸੀਂ ਰੋਡਾਂ ਦੇ ਹਾਲਾਤ ਵੀ ਗਿਜ ਗਿਜਾ ਗਿਜ ਗਿਜਾ ਹੋਇਆ ਪਿਆ ਹਿਸਾਬ ਕਿਤਾਬ। ਤੇ ਇਹ ਹੈ ਦੂਸਰਾ ਗੇਟ ਗੁਰਦੁਆਰਾ ਸਾਹਿਬ ਦਾ। ਤੇ ਆਪਣੇ ਸਾਥੀ ਜਿਹੜੇ ਆ ਲੋ ਜੀ ਮੂਹਰੇ ਖੜੇ ਆ, ਫੋਨ ਫਾਨ ਚਾਰਜ ਲਾਈ ਬੈਠੇ ਆ। ਮੈਂ ਤਾਰਾਂ ਜਿਹੀਆਂ ਕਿੱਧਰ ਦੀ ਕੱਢਾਂ, ਤਾਰਾਂ ਜਿਹੀਆਂ ਕਿੱਧਰ ਦੀ ਕੱਢਾਂ, ਗੱਲਬਾਤ ਲੋਟ ਨਹੀਂ ਆਈ ਜਾਂਦੀ। ਹਾਂਜੀ
ਸਾਡੇ ਪਿੰਡ ਵਾਲੇ ਗੋਦੂ ਨੂੰ ਲਿਆਉਣੇ ਆਗੇ ਬਿਜਲੀ ਵਾਲੇ ਮਿਸਤਰੀ ਨੂੰ, ਉਹ ਕੱਢ ਦੂ ਤਾਰਾਂ ਤਾਂ।
ਹਾਂ ਵੀ ਉਹ ਵੀ ਪਾਈਪਾਂ ਪੂਪਾਂ ਪਾਉਣੀਆਂ ਪੈਣਗੀਆਂ ਫਿਰ।
ਇੱਕ ਜੈਪੁਰ ਵੀ ਇੱਕ ਜੈਪੁਰ ਵੀ ਯਾਦ ਆਇਆ ਸੀ ਤੈਨੂੰ, ਜਿਹੜਾ ਮੇਖਾਂ ਵਾਲਾ ਯਾਦ ਆ ਤੈਨੂੰ?
ਮੇਖਾਂ ਵਾਲਾ ਨਹੀਂ ਜ਼ਿਆਦਾ
ਤੇ ਉਹਦੇ ਉੱਪਰ ਕਿਲੇ ਦੇ ਉੱਪਰ ਚੜ੍ਹਿਆ ਸੀਗਾ।
ਦੇ ਆਇਆ ਕਿਹੜੇ ਕੁੜੇ।
ਗੇੜੇ ਤਾਂ ਦੇ ਕੇ ਆਇਆ ਮੈਂ ਤਾਂ, ਗੇੜੇ ਤਾਂ ਦੇ ਆਇਆ ਮੈਂ। ਮੈਂ ਗਿਆ ਸੀ ਗੰਗਾ ਘਾਟ ਤੇ, ਜਿਹੜੀ ਆਰਤੀ ਹੁੰਦੀ ਹੈ ਸੱਤ ਵਜੇ, ਕਹਿੰਦੀ ਬਹੁਤ ਸੋਹਣੀ ਹੁੰਦੀ ਹੈ, ਉਹ ਦੇਖਣ ਗਿਆ ਸੀਗਾ। ਪਰ ਗੰਗਾ ਤੇ ਪਾਣੀ ਹੈ ਜਿਹੜਾ ਆਲੇ ਦੁਆਲੇ ਘਰਾਂ 'ਚ ਵਾੜ ਰੱਖਿਆ ਉੱਥੇ ਤਾਂ ਪਾਣੀ ਬਹੁਤ ਤੇਜ਼ ਚੱਲੀ ਜਾਂਦਾ, ਪੁਲਿਸ ਵਾਲੇ ਨੇੜ ਦੀ ਨਹੀਂ ਲੰਘਣ ਦਿੰਦੇ ਗੇ, ਦੇਖਣਾ ਦੂਰ ਦੀ ਗੱਲ ਹੈ। ਤੇ ਅੱਜ ਦੀ ਆਪਣੀ ਸਤਿ ਸ੍ਰੀ ਅਕਾਲ ਨਹੀਂ ਹੋਈ ਸੀ ਸੰਗਤਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਆਥਣੇ ਜੇ ਹੋਈ ਆ ਸਤਿ ਸ੍ਰੀ ਅਕਾਲ। ਲੈ ਬਈ ਆਪਾਂ
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੇ ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਆ ਜੀ। ਤੇ ਮਿਲਦੇ ਆ ਜੀ ਆਪਾਂ ਜਿੱਥੇ ਆਪਾਂ ਨੂੰ ਰਹਿਣ ਲਈ ਥਾਂ ਮਿਲੀ ਆ ਉਸ ਗੁਰਦੁਆਰਾ ਸਾਹਿਬ ਮਿਲਦੇ ਆ, ਕਿਉਂਕਿ ਆਪਾਂ ਨੂੰ ਇੱਥੇ ਰਹਿਣ ਲਈ ਥਾਂ ਨਹੀਂ ਮਿਲੀ ਤੇ ਆਪਾਂ ਉਸ ਗੁਰਦੁਆਰਾ ਸਾਹਿਬ ਚੱਲਦੇ ਆ ਹੁਣੇ, ਤੇ ਉੱਥੇ ਹੀ ਆਪਾਂ ਜਾ ਕੇ ਗੱਲਾਂ ਬਾਤਾਂ ਕਰਦੇ ਆ ਜਾ ਕੇ।
ਡੇਢ ਦੋ ਕਿਲੋਮੀਟਰ ਹੈ ਇੱਥੋਂ।
ਠੀਕ ਹੈ, ਤੇ ਆਪਾਂ ਕਿਹੜੀ ਕਿਹੜੀ ਜਗ੍ਹਾ ਤੇ ਜਾਏ ਬਾਈ ਜੀ? ਥੋੜ੍ਹਾ ਜਿਹਾ ਚਾਰਨ ਤੁਸੀਂ ਗੇਟ ਦੇ ਕੇ ਆਏ ਹੋ?
ਮੈਂ ਇੱਕ ਯੂਨੀਵਰਸਿਟੀ ਜਾ ਕੇ ਆਇਆ ਗਾ, ਇੱਕ ਚਾਹ ਵਾਲਾ ਸੀ ਮਸ਼ਹੂਰ ਇੱਥੇ, ਉਹਦੇ ਕੋਲ ਜਾ ਕੇ ਆਇਆ ਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਾਂ ਬਾਈ ਜੀ ਗੁਰਦੁਆਰਾ ਸਾਹਿਬ ਹੀ ਸੀ, ਇਤਿਹਾਸ ਦੱਸਤਾ ਗੁਰਦੁਆਰਾ ਸਾਹਿਬ ਦਾ ਸਾਰਾ ਵਿਸਤਾਰ ਦੇ ਵਿੱਚ ਦੱਸਿਆ ਬਾਈ ਜੀ।
ਆਪਾਂ ਗੁਰਦੁਆਰਾ ਸਾਹਿਬ ਦੀ ਬਣਾਈ ਆ, ਦੱਸਤਾ ਬਾਈ ਵਿਸਤਾਰ ਦੇ ਵਿੱਚ।
ਠੀਕ ਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੇ ਤੁਸੀਂ ਆਸੇ-ਪਾਸੇ ਦੀ ਵੀਡੀਓ ਦੇਖਣੀ ਆ ਤਾਂ ਸੰਦੀਪ ਵੀਰੇ ਦੀ ਤੇ ਬਿੱਟੂ ਵੀਰੇ ਦੀ ਤੇ ਨਿਸ਼ੂ ਵੀਰੇ ਦੀ ਤੁਸੀਂ ਵੀਡੀਓ ਦੇਖ ਲਿਓ। ਜੇ ਗੁਰਦੁਆਰਾ ਸਾਹਿਬ ਦੀ ਵੀਡੀਓ ਦੇਖਣੀ ਆ ਤੇ ਦਾਸ ਦੇ ਚੈਨਲ ਤੇ ਦੇਖ ਲਿਓ ਫੇਲ ਬੰਦੇ ਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ, ਬਹੁਤ ਬਹੁਤ ਧੰਨਵਾਦ। ਤੇ ਆਪਾਂ ਹੁਣ ਚੱਲਦੇ ਆਂ ਉਸ ਗੁਰਦੁਆਰੇ ਜਿਸ ਗੁਰਦੁਆਰੇ ਆਪਣੀ ਅੱਜ ਰਾਤ ਬਤੀਤ ਹੋਣੀ ਹੈ। ਚੱਲੀਏ ਬਾਈ ਜੀ ਕਿ ਨਿਸ਼ੂ ਬਾਈ ਨੂੰ ਹਜੇ ਤੱਕ ਆ ਰਿਹਾ, ਡੀਕ ਲਈਏ ਉਹਨੂੰ, ਉਹ ਕਹਿੰਦਾ ਸੀ ਲਵੇ ਤਵੇ ਹੀ ਆ ਮੈਂ ਵੀ।
ਆ ਗਿਆ ਨੀਸ਼ੂ ਤਾਂ।
ਦੀ ਵੀਡੀਓ ਜਿਹੜੀ ਆਪਣੀ ਸਮਾਪਤੀ ਲਈ ਵਧਦੀ ਆ, ਉਹ ਤੋਂ ਪਹਿਲਾਂ ਸਾਰੀ ਸੰਗਤ ਨਾਲ ਆਪਾਂ ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰ ਲਈਏ। ਜਿਵੇਂ ਤੁਹਾਨੂੰ ਪਤਾ ਹੀ ਕਿ ਆਪਾਂ ਬਨਾਰਸ ਸ਼ਹਿਰ ਦੇ ਵਿੱਚ ਪਹੁੰਚੇ ਸੀਗੇ ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ। ਆਪਾਂ ਤੁਹਾਨੂੰ ਕੋਈ ਆਪਾਂ ਤੁਹਾਨੂੰ ਖਾਸ ਕੋਈ ਚੀਜ਼ ਦਿਖਾ ਨਹੀਂ ਪਾਏ। ਤੇ ਆਪਾਂ ਜਿਹੜੀ ਸ਼ਾਮ ਨੂੰ ਇੱਥੇ ਗੰਗਾ ਘਾਟ 'ਤੇ ਆਰਤੀ ਹੁੰਦੀ ਆ ਉਹ ਦੇਖਣ ਗਏ ਸੀਗੇ ਤੇ ਗੰਗਾ ਵਿੱਚ ਜਿਹੜਾ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਸੀ, ਉਹਦੇ ਕਰਕੇ ਆਪਾਂ ਤੁਹਾਨੂੰ ਉਹ ਆਰਤੀ ਵੀ ਨਹੀਂ ਦਿਖਾ ਸਕੇ ਤੇ ਆਪਾਂ ਵੀ ਕੋਈ ਖਾਸ ਨਹੀਂ ਦੇਖ ਸਕੇ। ਇੱਥੇ ਜਿਹੜੇ ਕਹਿੰਦੇ ਵੀ ਅੱਸੀ ਘਾਟ ਆ ਜਿਹੜੇ, ਉਹ ਦੇਖਣ ਵੀ ਗਏ ਸੀ, ਉਹ ਵੀ ਨਹੀਂ ਦੇਖ ਪਾਏ, ਕਿਉਂਕਿ ਉੱਥੇ ਕਹਿੰਦੇ ਵੀ ਆਰਮੀ ਹੈ ਜਿਹੜੀ, ਪੁਲਿਸ ਆ, ਉਹਨਾਂ ਨੇ ਰੋਕ ਲਾਈ ਵੀ ਹੈ। ਇੱਥੇ ਪਾਣੀ ਬਹੁਤ ਜ਼ਿਆਦਾ ਆਉਣ ਦੇ ਕਰਕੇ ਘਰਾਂ ਦੇ ਵਿੱਚ ਵੜਿਆ ਵਾ ਅਤੇ ਉੱਥੇ ਮਤਲਬ ਕਿ ਸ਼ਰਧਾਲੂ ਉਹ ਵੀ ਨਹੀਂ ਆਉਂਦੇ ਅਤੇ ਆਵਾਜਾਈ ਜਿਹੜੀ ਬੰਦ ਕੀਤੀ ਵੀ ਹੈ। ਉਹਦੇ ਕਰਕੇ ਸਾਰੀ ਸੰਗਤ ਤੋਂ ਮਾਫੀ ਚਾਹੁੰਦੇ ਵੀ ਅੱਜ ਦੀ ਵੀਡੀਓ 'ਚ ਆਪਣੀ ਕੋਈ ਖਾਸ ਗੱਲਬਾਤ ਨਹੀਂ ਸੀਗੀ। ਉੱਥੋਂ ਆਪਾਂ ਚੱਲੇ ਸੀ ਸਫ਼ਰ ਕਰਕੇ ਅਤੇ ਗੁਰਦੁਆਰਾ ਸਾਹਿਬ ਪਹੁੰਚੇ ਸੀਗੇ। ਬਸ ਇੰਨੀ ਕੁ ਗੱਲਬਾਤ ਆ, ਮਾੜਾ ਮੋਟਾ ਸ਼ਹਿਰ ਦੇ ਅੱਲਾ ਭੱਲਾ ਜਿਹੜਾ ਵੀ ਇਤਿਹਾਸ ਆ, ਥੋੜ੍ਹਾ ਮੋਟਾ ਤੁਹਾਡੀ ਸੰਗਤ ਨਾਲ ਸਾਰਾ ਸਾਂਝਾ ਕੀਤਾ। ਵੀਡੀਓ ਨਾਲ ਐਂਡ ਤੱਕ ਲਾ ਜ਼ਰੂਰ ਬਣੇ ਰਿਹਾ ਕਰੋ। ਇੰਨੇ ਨਾਲ ਹੀ ਹੈ ਜਿਹੜੀ ਵੀਡੀਓ ਸਮਾਪਤੀ ਲਈ ਵਧਦੀ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।